ਸਤਿ ਸ੍ਰੀ ਅਕਾਲ ਜੀ, PunjabiyaDaTadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸ਼ੈਫ ਵਿਸ਼ਨੂੰ ਸਵਾਗਤ ਕਰਦਾ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਹੈਲਥੀ ਰੈਸਪੀ ਲੈ ਕੇ ਆਇਆ, ਉਹ ਹੈ ਜੀ ਮਿਲਟਸ bread. Millets bread ਜੋ ਕਿ ਆਪਾਂ ਘਰ ਦੇ ਵਿੱਚ ਵੀ ਬਣਾ ਸਕਦੇ ਹਾਂ। ਇਸ ਨੂੰ ਤੁਸੀਂ bread ਵੀ ਕਹਿ ਸਕਦੇ ਹੋ ਤੇ ਕੇਕ ਵੀ ਕਹਿ ਸਕਦੇ ਹੋ। ਕੇਕ ਦੇ ਵਿੱਚ ਕਰੀਮ ਵਗੈਰਾ ਦਾ ਯੂਜ਼ ਕੀਤਾ ਜਾਂਦਾ, ਆਪਾਂ ਇਹਦੇ ਵਿੱਚ ਕਰੀਮ ਨਹੀਂ ਯੂਜ਼ ਕਰਾਂਗੇ। ਤੇ ਬਹੁਤ ਹੀ ਜ਼ਿਆਦਾ ਇਹ ਸਵਾਦਿਸ਼ਟ ਬਣਦੀ ਹੈ, ਬੜੀ ਸਸਤੀ ਪੈਂਦੀ ਹੈ। ਘਰੇ ਬਾਜ਼ਾਰ 'ਚ ਲੈਣ ਜਾਂਦੇ ਹਾਂ ਤਾਂ ਆਪਾਂ ਬਹੁਤ ਹੀ ਜ਼ਿਆਦਾ ਮਹਿੰਗੀ ਲਾਈ ਜਾਂਦੀ ਹੈ। ਖਾਸ ਕਰਕੇ ਇਹ ਮਿਲਟਸ ਹੈ, ਮਿਲਟਸ ਤੋਂ ਤਿਆਰ ਕੀਤੀ ਹੋਈ ਹੈ। ਤੇ ਆਓ ਤੁਹਾਨੂੰ ਇਸ ਦੀ ਰੈਸਪੀ ਦੇ ਬਾਰੇ ਜਾਣਕਾਰੀ ਦਿੰਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਇਸ ਨੂੰ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ। ਆਓ ਆਪਾਂ ਇਸ ਦੀ ਰੈਸਪੀ ਨੂੰ ਜਾਣੀਏ। ਮਿਲਟਸ ਦੀ bread ਬਣਾਉਣ ਵਾਸਤੇ ਦੋਸਤੋ ਇੱਥੇ ਮੈਂ ਡੇਢ ਬੋਲ ਰਾਗੀ ਦਾ ਆਟਾ ਲਿਆ, ਤੁਸੀਂ ਦੇਖ ਰਹੇ ਹੋ ਇੱਕ ਪੂਰੀ ਬੋਲ ਹੈ ਤੇ ਇੱਕ ਅੱਧੀ ਬੋਲ ਹੈ। ਤੇ ਇੱਥੇ ਮੈਂ ਡੇਢ ਚਮਚ ਇਸਬਗੋਲ ਦਾ ਲਿਆ, ਵਨ ਫੋਰਥ ਚਮਚ ਤੋਂ ਥੋੜ੍ਹਾ ਕੁ ਜ਼ਿਆਦਾ ਮਿੱਠਾ ਸੋਡਾ ਹੈ ਤੇ ਇੱਕ ਚਮਚ ਬੇਕਿੰਗ ਪਾਊਡਰ ਦਾ ਹੈ। ਤੇ ਇੱਥੇ ਮੈਂ ਇੱਕ ਚਮਚ ਸਟੀਵੀਆ, ਕਿਉਂਕਿ ਆਪਾਂ ਮਿੱਠੀ bread ਬਣਾ ਰਹੇ ਹਾਂ ਤਾਂ ਇਹ ਸਟੀਵੀਆ ਜਿਹੜਾ ਇਹ ਖੰਡ ਦਾ ਕੰਮ ਕਰਦੀ ਹੈ, ਇਹ ਸ਼ੂਗਰ ਫ੍ਰੀ ਹੁੰਦੀ ਹੈ ਦੋਸਤੋ, ਕਿਉਂਕਿ ਇਹ bread ਆਪਾਂ ਮਿਲਟਸ ਬਣਾ ਰਹੇ ਹਾਂ ਔਰ ਇਹਦੇ ਵਿੱਚ ਮਿੱਠਾ ਪਾਉਣ ਵਾਸਤੇ ਆਪਾਂ ਖੰਡ ਦੀ ਬਜਾਏ ਇੱਥੇ ਸਟੀਵੀਆ ਦਾ ਉਪਯੋਗ ਕਰ ਰਹੇ ਹਾਂ। ਸਟੀਵੀਆ ਸ਼ੂਗਰ ਵਾਲੇ ਪੇਸ਼ੈਂਟ ਵੀ ਖਾ ਸਕਦੇ ਆ, ਇਸ ਕਰਕੇ ਆਪਣੀ bread ਹੈ ਜਿਹੜੀ ਮਿਲਟਸ ਦੀ, ਇਹ ਸ਼ੂਗਰ ਵਾਲੇ ਵੀ ਖਾ ਸਕਦੇ ਆ। ਇਸ ਤੋਂ ਇਲਾਵਾ ਮੈਂ ਇੱਕ ਚਮਚ ਡੈਕੋਰੇਟ ਕਰਨ ਵਾਸਤੇ ਅਲਸੀ ਦੇ ਬੀਜ ਲਏ ਨੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਮੈਂ ਭੁੰਨ ਲਿਆ, ਤਾਂ ਇੱਕ ਚਮਚ ਹੀ ਮੈਂ ਇੱਥੇ ਆਪਣਾ ਪੇਠੇ ਦੇ ਬੀਜ ਲਏ ਨੇ। ਇਹ ਬਹੁਤ ਵਧੀਆ ਡੈਕੋਰੇਟ ਹੁੰਦੇ ਆ ਕਿ ਹਰੇ ਰੰਗ ਦੇ ਆ, ਤੁਸੀਂ ਦੇਖ ਰਹੇ ਹੋ, ਇਹ ਅਲਸੀ ਦੇ ਬੀਜ ਹੁੰਦੇ ਨੇ। ਤੇ ਪਿੰਚ ਕੁ ਮੈਂ ਇਹਦੇ ਵਿੱਚ ਨਮਕ ਵੀ ਪਾਵਾਂਗਾ। ਇਸ ਤੋਂ ਇਲਾਵਾ ਦੋਸਤੋ ਮੈਂ ਇਸ ਦੇ ਵਿੱਚ ਜਿੰਨਾ ਆਪਾਂ ਆਟਾ ਲਿਆ ਉਨਾ ਹੀ ਆਪਾਂ ਦੁੱਧ ਪਾਵਾਂਗੇ, ਯਾਨੀ ਕਿ ਡੇਢ ਬੋਲ ਮੈਂ ਮਾਪ ਕੇ ਸਾਈਡ 'ਤੇ ਦੁੱਧ ਰੱਖਿਆ ਹੋਇਆ ਤੇ ਉਹ ਤੁਹਾਨੂੰ ਮੈਂ ਦਿਖਾਵਾਂਗਾ ਵੀ, ਜਿਵੇਂ ਜਿਵੇਂ ਆਪਾਂ ਮਿਕਸਰ ਦੇ ਵਿੱਚ ਪਾਵਾਂਗੇ ਉਸੇ ਤਰੀਕੇ ਨਾਲ ਤੁਹਾਨੂੰ ਮੈਂ ਵਿਖਾਵਾਂਗਾ ਵੀ। ਮੈਂ ਇੱਥੇ ਇੱਕ ਕੱਚ ਦੀ ਬੋਲ ਲੈ ਲਈ ਹੈ ਤੇ ਇਸ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਰਾਗੀ ਦੇ ਜਿਹੜੇ ਆਪਾਂ ਡੇਢ ਬੋਲ ਆਟਾ ਲਿਆ ਉਹ ਸਾਰਾ ਪਾ ਲੈਂਦੇ ਹਾਂ। ਇਸ ਦੇ ਨਾਲ ਹੀ ਜਿਹੜਾ ਆਪਾਂ ਇਸਬਗੋਲ ਲਿਆ ਸੀ ਉਸ ਨੂੰ ਵੀ ਖਲੇਰ ਕੇ ਪਾਉਣਾ ਤੁਸੀਂ, ਤੇ ਨਾਲ ਹੀ ਆਪਾਂ ਇਸ ਦੇ ਸਟੀਵੀਆ ਇੱਕ ਚਮਚ ਨਾਲ ਹੀ ਬਹੁਤ ਜ਼ਿਆਦਾ ਮਿੱਠੀ ਹੋ ਜਾਏਗੀ ਦੋਸਤੋ, ਕਿਉਂਕਿ ਸਟੀਵੀਆ ਬਹੁਤ ਹੀ ਜ਼ਿਆਦਾ ਮਿੱਠੀ ਹੁੰਦੀ ਹੈ। ਤੇ ਇਹਦੇ ਨਾਲ ਹੀ ਮੈਂ ਮਿੱਠਾ ਸੋਡਾ ਜਿਹੜਾ ਬੇਕਿੰਗ ਸੋਡਾ ਲਿਆ ਤੇ ਬੇਕਿੰਗ ਪਾਊਡਰ, ਹੁਣ ਆਪਾਂ ਇਹਦੇ ਵਿੱਚ ਦੁੱਧ ਮਿਲਾਉਣਾ, ਤਾਂ ਦੁੱਧ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਮਿਲਾਵਾਂਗੇ। ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਦੁੱਧ ਤੁਹਾਡਾ ਨੋਰਮਲ ਟੈਂਪਰੇਚਰ 'ਤੇ ਹੋਣਾ ਚਾਹੀਦਾ। ਦੇਖ ਪਾ ਰਹੇ ਹੋ ਕਿ ਮੈਂ ਇੱਕ ਬੋਲ ਦੁੱਧ ਦੀ ਲੈ ਲਈ ਹੈ। ਇਹਨੂੰ ਮੈਂ ਪਹਿਲਾਂ ਅੱਧੀ ਬੋਲ ਪਾਉਂਦਾ। ਦੁੱਧ ਨੂੰ ਤੁਸੀਂ ਬੜੇ ਆਰਾਮ ਦੇ ਨਾਲ ਪਾਈ ਜਾਣਾ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜੇ ਆਪਣਾ ਮਿਸ਼ਰਣ ਘੱਟ ਦੁੱਧ ਪੀਂਦਾ ਹੋਏਗਾ ਤਾਂ ਆਪਾਂ ਦੁੱਧ ਨੂੰ ਘੱਟ ਵੀ ਪਾਵਾਂਗੇ। ਜ਼ਰੂਰੀ ਨਹੀਂ ਹੈ ਕਿ ਆਪਾਂ ਓਨਾ ਹੀ ਦੁੱਧ ਪਾਉਣਾ, ਕਿਉਂਕਿ ਰਾਗੀ ਦਾ ਆਟਾ ਕੁਛ ਰਾਗੀ ਹੈ ਜਿਹੜੀ ਉਹ ਜ਼ਿਆਦਾ ਪਾਣੀ ਅਬਜ਼ੋਰਬ ਕਰ ਲੈਂਦੀ ਹੈ ਅਤੇ ਕੁਛ ਘੱਟ ਕਰਦੀ ਹੁੰਦੀ ਹੈ। ਹੌਲੀ ਹੌਲੀ ਕਰਕੇ ਤੁਸੀਂ ਇਸ ਨੂੰ ਮਿਕਸ ਕਰਨਾ। ਮਿਕਸ ਕਰਨ ਲੱਗਿਆਂ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ। ਕਿਸੇ ਕਿਸਮ ਦੀ ਕੋਈ ਗੰਢ ਨਹੀਂ ਬਣਨੀ ਚਾਹੀਦੀ ਦੋਸਤੋ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਜ਼ਰੂਰ ਕਰ ਲੈਣਾ। ਦੋਸਤੋ, ਆਪਾਂ ਇਹਦੇ ਵਿੱਚ ਪਿੰਚ ਕੁ ਨਮਕ ਪਾਉਣਾ ਭੁੱਲ ਗਏ ਸੀ ਅਤੇ ਮੈਂ ਹੁਣ ਥੋੜ੍ਹਾ ਕੁ ਪਿੰਕ ਸਾਲਟ ਹੈ ਜਿਹੜਾ ਇਹ ਮੈਂ ਪਾ ਰਿਹਾ ਪਿੰਚ ਕੁ, ਕਿਉਂਕਿ bread ਦੇ ਵਿੱਚ ਨਮਕ ਥੋੜ੍ਹਾ ਕੁ ਪੈ ਜਾਂਦਾ ਹੈ ਤਾਂ ਉਹਦਾ ਟੇਸਟ ਅਲੱਗ ਹੀ ਆਉਂਦਾ ਹੈ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦ ਹੁੰਦਾ ਹੈ। ਅਤੇ ਹੁਣ ਆਪਾਂ ਬਾਕੀ ਦੀ ਦੁੱਧ ਹੈ ਜਿਹੜਾ ਅੱਧੀ ਬੋਲ ਲੈ ਲਈ ਹੈ, ਤਾਂ ਥੋੜ੍ਹੀ ਥੋੜ੍ਹੀ ਕਰਕੇ ਫਿਰ ਹੋਰ ਇਸ ਦੇ ਵਿੱਚ ਮਿਕਸ ਕਰਾਂਗੇ। ਦੁੱਧ ਨੂੰ ਦੋਸਤੋ ਰਾਗੀ ਹੈ ਜਿਹੜਾ ਹੌਲੀ ਹੌਲੀ ਪੀ ਵੀ ਲਏਗਾ। ਤੁਸੀਂ ਬਸ ਇੱਕੋ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਦੇ ਵਿੱਚ ਕਿਸੇ ਕਿਸਮ ਦੀ ਕੋਈ ਗੰਢ ਨਾ ਹੋਵੇ। ਜਿਵੇਂ ਜਿਵੇਂ ਆਪਾਂ ਦੁੱਧ ਪਾਵਾਂਗੇ ਥੋੜ੍ਹਾ ਕੁ ਪਤਲਾ ਹੋਏਗਾ, ਤਾਂ ਉਵੇਂ ਉਵੇਂ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਂਟ ਵੀ ਲਵਾਂਗੇ। ਥੋੜ੍ਹਾ ਜਿਹਾ ਦੁੱਧ ਹੋਰ ਪਾ ਦਿੰਦੇ ਹਾਂ।
ਤੁਸੀਂ ਦੇਖ ਪਾ ਰਹੇ ਹੋ ਕਿ ਹੁਣ ਚੰਗੀ ਤਰ੍ਹਾਂ ਫੈਂਟਾ ਵੱਜਣ ਲੱਗ ਗਿਆ ਤੇ ਥੋੜ੍ਹਾ ਕੁ ਆਪਣਾ ਦੁੱਧ ਹੋਰ ਬਚਿਆ ਸੀ, ਉਹ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਵੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਅਲਸੀ ਦੇ ਬੀਜ ਰੱਖੇ ਸੀ, ਉਹ ਵੀ ਆਪਾਂ ਮਿਕਸ ਕਰ ਦਿੰਦੇ ਹਾਂ। ਥੋੜ੍ਹੇ ਕੁ ਰੱਖ ਦਿੰਦੇ ਹਾਂ ਉੱਪਰ ਡੈਕੋਰੇਟ ਕਰਨ ਵਾਸਤੇ। ਅਲਸੀ ਦੇ ਬੀਜ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਇੱਥੇ ਹੁਣ ਮੈਂ ਦੋਸਤੋ ਦੋ ਚਮਚ ਦੇ ਕਰੀਬ ਦੇਸੀ ਘਿਓ ਦੇ ਪਾ ਦਾਂਗਾ। ਇਹ ਵੀ ਵਿੱਚ ਆਪਾਂ ਚੰਗੀ ਤਰ੍ਹਾਂ ਫੈਂਟਾ ਮਾਰ ਦਾਂਗੇ। ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਇਹ ਸਾਰਾ ਬਹੁਤ ਵਧੀਆ ਮਿਕਸ ਹੋ ਚੁੱਕਾ ਹੈ ਤੇ ਹੁਣ ਆਪਾਂ ਇਸ ਨੂੰ ਟਰਾਂਸਫਰ ਕਰਾਂਗੇ ਬੇਕਿੰਗ ਟਰੇ ਦੇ ਵਿੱਚ। ਆਓ ਆਪਾਂ ਪਹਿਲਾਂ ਬੇਕਿੰਗ ਟਰੇ ਨੂੰ ਥੋੜ੍ਹਾ ਸਾ ਗਰੀਸ ਕਰ ਲੈਂਦੇ ਹਾਂ। ਇੱਥੇ ਮੈਂ ਇੱਕ ਟਰੇ ਲੈ ਲਈ ਹੈ ਤੇ ਇਸ ਨੂੰ ਤੁਸੀਂ ਬਟਰ ਜਾਂ ਘੀ ਦੇ ਨਾਲ ਥੋੜ੍ਹੀ ਜਿਹੀ ਗਰੀਸ ਕਰ ਦਿਓ ਤਾਂ ਕਿ bread ਹੈ ਜਿਹੜੀ ਆਪਣੀ, ਕੇਕ ਹੈ ਆਪਣਾ ਜਿਹੜਾ, ਉਹ ਨਿਕਲਣ ਵਿੱਚ ਔਖਿਆਈ ਨਾ ਆਵੇ। ਹੁਣ ਸਾਰੇ ਬੈਟਰ ਨੂੰ ਆਪਾਂ ਇਹਦੇ ਵਿੱਚ ਪੋਰ ਕਰ ਦਿੰਦੇ ਹਾਂ। ਹੁਣ ਜਿਹੜਾ ਬੀ ਆਪਾਂ ਲਿਆ ਸੀ, ਉਸ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਖਲੇਰ ਕੇ ਉੱਤੇ ਪਾ ਦਿੰਦੇ ਹਾਂ।
ਇੱਕ ਵਾਰ ਇਹਨੂੰ ਟੈਪ ਕਰ ਦਿੰਦੇ ਹਾਂ ਤੇ ਹੁਣ ਆਪਾਂ ਇਸ ਨੂੰ ਪੰਤਾਲੀ ਮਿੰਟਾਂ ਦੇ ਵਾਸਤੇ ਦੋ ਸੌ ਡਿਗਰੀ ਤੇ ਓਵਨ ਦੇ ਵਿੱਚ ਰੱਖਦੇ ਹਾਂ ਤੇ ਫਿਰ ਤੁਹਾਨੂੰ ਪੱਕ ਜਾਣ ਤੋਂ ਬਾਅਦ ਮਿਲਦੇ ਹਾਂ। ਮਿਲਟਸ bread ਨੂੰ ਪੱਕਦੇ ਹੋਏ ਚਾਲੀ ਤੋਂ ਪੰਤਾਲੀ ਮਿੰਟ ਹੋ ਚੁੱਕੇ ਸੀ ਤੇ ਮੈਂ ਟੂਥਪਿਕ ਮਾਰ ਕੇ ਦੇਖ ਵੀ ਰਿਹਾ ਸੀ। ਤੁਸੀਂ ਦੇਖ ਪਾ ਰਹੇ ਹੋ ਕਿ ਬਿਲਕੁਲ ਸਾਫ਼ ਆ ਰਹੀ ਹੈ, ਕੋਈ ਵੀ ਇਸ ਦੇ ਵਿੱਚ ਕੱਚਾਪਨ ਨਹੀਂ ਹੈ। ਇਸ ਦਾ ਮਤਲਬ ਮਿਲਟਸ ਆਪਣੇ ਪੱਕ ਚੁੱਕੀ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਠੰਡਾ ਤਾਂ ਇਹਨੂੰ ਕਰਾਂਗੇ ਕਰਾਂਗੇ ਥੋੜ੍ਹੀ ਜਿਹੀ ਗਰੀਸ ਕਰ ਦਿੰਦੇ ਹਾਂ ਉੱਪਰੋਂ ਘਿਓ ਦੀ, ਤਾਂ ਕਿ ਸ਼ਾਈਨਿੰਗ ਬਹੁਤ ਵਧੀਆ ਆ ਜਾਂਦੀ ਹੈ। ਰਾਗੀ ਹੈ, ਰਾਗੀ ਦੋਸਤੋ ਇਹਦਾ ਰੰਗ ਥੋੜ੍ਹਾ ਕੁ ਢਿੱਲਾ ਜਿਹਾ ਹੋਣ ਕਰਕੇ ਸ਼ਕਲ ਉਸ ਤਰ੍ਹਾਂ ਦੀ ਲੱਗ ਜਾਂਦੀ ਹੈ। ਹੁਣ ਇਹ bread ਨੂੰ ਆਰਾਮ ਨਾਲ ਡਾਇਬਟਿਕ ਪੇਸ਼ੈਂਟ ਖਾ ਸਕਦੇ ਆ, ਬੱਚੇ ਖਾ। ਹੁਣ ਇਸ ਨੂੰ ਆਪਾਂ ਪੰਦਰਾਂ ਤੋਂ ਵੀਹ ਮਿੰਟ ਤੱਕ ਠੰਡੇ ਹੋਣ ਲਈ ਰੱਖ ਦੇਵਾਂਗੇ। ਦੇਖੋ, bread ਆਪਣੀ ਸਾਰੀ ਨਿਕਲ ਚੁੱਕੀ ਹੈ। ਹੁਣ ਆਪਾਂ ਇਹਦੇ ਪੀਸ ਕਰਕੇ ਦੇਖਦੇ ਹਾਂ। ਬੜੀ ਨਰਮ ਤੇ ਫਰੈਸ਼ ਬਹੁਤ ਵਧੀਆ bread ਬਣਦੀ ਹੈ। ਗਰਮ ਹੈ ਦੋਸਤੋ, ਥੋੜ੍ਹਾ ਜਿਹਾ ਇਹਨੂੰ ਠੰਡਾ ਹੋ ਲੈਣ ਦਿੰਦੇ ਹਾਂ। Bread ਠੰਡੀ ਹੋ ਚੁੱਕੀ ਹੈ ਤੇ ਹੁਣ ਆਪਾਂ ਇਸ ਨੂੰ ਕੱਟ ਕੇ ਦੇਖਦੇ ਹਾਂ। ਦੇਖੋ ਦੋਸਤੋ, ਹਾਲੇ ਗਰਮ ਹੈ ਅੰਦਰੋਂ, ਬਹੁਤ ਵਧੀਆ bread ਬਣੀ ਹੈ। ਥੋੜ੍ਹੀ ਕੁ ਹੋਰ ਠੰਡੀ ਹੁੰਦੀ ਹੈ ਕਿਉਂਕਿ ਅੰਦਰੋਂ ਬਹੁਤ ਜ਼ਿਆਦਾ ਗਰਮ ਹੁੰਦੀ ਹੈ ਇਹ bread. ਦੇਖੋ, ਪੂਰਾ ਸਪੰਜੀ ਹੈ, ਤੁਸੀਂ ਦੇਖ ਪਾ ਰਹੇ ਹੋ। ਤੋ ਇਸੇ ਤਰ੍ਹਾਂ ਦੀ ਦੋਸਤੋ gluten free bread ਹੈ ਜਿਹੜੀ ਤੁਸੀਂ ਘਰ ਦੇ ਵਿੱਚ ਬਣਾਉਂਦੇ ਹੋ। ਇਹ ਕੇਕ ਵੀ ਹੈ ਤੇ bread ਵੀ ਹੈ ਇੱਕ ਤਰ੍ਹਾਂ ਦਾ। ਤੁਸੀਂ ਇਹਨੂੰ bread ਦੀ ਤਰ੍ਹਾਂ ਵੀ ਖਾ ਸਕਦੇ ਹੋ ਤੇ ਕੇਕ ਦੀ ਤਰ੍ਹਾਂ ਵੀ ਖਾ ਸਕਦੇ ਹੋ, ਕਿਉਂਕਿ ਕੇਕ ਦੇ ਉੱਪਰ ਕਰੀਮ ਦੀ ਡੈਕੋਰੇਸ਼ਨ ਕੀਤੀ ਹੁੰਦੀ ਹੈ, ਇਹ ਬਗੈਰ ਕਰੀਮ ਤੋਂ ਹੈ।
ਬਿਲਕੁਲ ਤਾਕਤਵਰ ਹੈ, ਗਲੂਟਨ ਫ੍ਰੀ ਹੈ, ਮਿਲਟਸ ਤੋਂ ਤਿਆਰ ਕੀਤੀ ਹੈ, ਸ਼ੂਗਰ ਵਾਲੇ ਵੀ ਲੈ ਸਕਦੇ ਆ। ਕੋਈ ਆਪਾਂ ਇਸ ਦੇ ਵਿੱਚ ਸ਼ੱਕਰ ਜਾਂ ਖੰਡ ਦਾ ਉਪਯੋਗ ਨਹੀਂ ਕੀਤਾ, ਸਿਰਫ ਇਹਦੇ ਵਿੱਚ ਸਟੀਵੀਆ ਹੈ। ਸਟੀਵੀਆ ਸ਼ੂਗਰ ਵਾਲੇ ਬਿਲਕੁਲ ਲੈ ਸਕਦੇ ਨੇ। ਤੇ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel ਪੰਜਾਬੀਆਂ ਦਾ ਤੜਕੇ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।